ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਾਰੰਗ ਮਹੱਲਾ ਪੰਜਵਾਂ, ਅਸ਼ਟਪਦੀ ਘਰ ਛੇਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਗਮ ਅਗਾਧ ਸੁਨਹੁ ਜਨ ਕਥਾ, ਪਾਰ ਬ੍ਰਹਮ ਕੀ ਅਚਰਜ ਸਭਾ। ਆਗਮ ਅਗਾਧ ਸੁਨਹੁ ਜਨ ਕਥਾ, ਪਾਰ ਬ੍ਰਹਮ ਕੀ ਅਚਰਜ ਸਭਾ। ਰਹਾਉ। ਸਦਾ ਸਦਾ ਸਤਿਗੁਰ ਨਮਸਕਾਰ, ਗੁਰ ਕਿਰਪਾ ਤੇ ਗੁਣ ਗਾਏ ਅਪਾਰ। ਮਨ ਭੀਤਰ ਹੋਵੈ ਪਰਗਾਸ, ਗਿਆਨ ਅੰਜਨ ਅਗਿਆਨ ਬਿਨਾਸ਼। ਮਿਤ ਨਾਹੀ ਜਾ ਕਾ ਵਿਸਥਾਰ, ਸੋਭਾ ਤਾਕੀ ਅਪਰ ਅਪਾਰ। ਅਨਕ ਰੰਗ ਜਾ ਕੇ ਗਨੇ ਨਾ ਜਾਹੇ, ਸੋਗ ਹਰਖ ਦੁਹੂ ਮਹਿ ਨਾਹੇ। ਅਨਕ ਬ੍ਰਹਮੈ ਜਾ ਕੇ ਵੇਦ ਧੁਨ ਕਰਹਿ, ਅਨਕ ਮਹੇਸ਼ ਬੈਸ ਧਿਆਨ ਧਰਹਿ। ਅਨਕ ਪੁਰਖ ਅੰਸਾ ਅਵਤਾਰ, ਅਨਕ ਇੰਦਰ ਊਬੇ ਦਰਬਾਰ। ਅਨਕ ਪਵਨ ਪਾਵਕ ਅਰ ਨੀਰ, ਅਨਕ ਰਤਨ ਸਾਗਰ ਦਧ ਖੀਰ। ਅਨਕ ਸੂਰ ਸਸੀ ਅਰਣ ਖਿਆਤ, ਅਨਕ ਦੇਵੀ ਦੇਵਾ ਬਹੁ ਭਾਂਤ। ਅਨਕ ਬਸੁਦਾ ਅਨਕ ਕਾਮ ਤੇਨ, ਅਨਕ ਪਾਰਜਾਤ ਅਨਕ ਮੁਖ ਬੇਨ। ਅਨਕ ਆਕਾਸ ਅਨਕ ਪਾਤਾਲ, ਅਨਕ ਮੁਖੀ ਜਪੀਐ ਗੋਪਾਲ। ਅਨਕ ਸ਼ਾਸਤਰ ਸਿਮਰਤ ਪੁਰਾਨ, ਅਨਕ ਜੁਗਤ ਹੋਵਤ ਬਕਿਆਨ।
ਅਨਕ ਸਰੋਤੇ ਸੁਣਹਿ ਨਿਧਾਨ, ਸਰਬ ਜੀਅ ਪੂਰਨ ਭਗਵਾਨ। ਅਨਕ ਧਰਮ ਅਨਕ ਕੁਮੇਰ, ਅਨਕ ਬਰਨ ਅਨਕ ਕਨਕ ਸੁਮੇਰ। ਅਨਕ ਸੇਖ ਨਵਤਨ ਨਾਮ ਲੇਹ, ਪਾਰ ਬ੍ਰਹਮ ਕਾ ਅੰਤ ਨ ਤੇਹ। ਅਨਕ ਪੁਰੀਆ ਅਨਕ ਤਹਿ ਖੰਡ, ਅਨਕ ਰੂਪ ਰੰਗ ਬ੍ਰਹਮੰਡ। ਅਨਕ ਬਨਾ ਅਨਕ ਫਲ ਮੂਲ, ਆਪਹਿ ਸੂਖਮ ਆਪਹਿ ਅਸਥੂਲ। ਅਨਕ ਜੁਗਾਦ ਦਿਨ ਸਿਅਰ ਰਾਤ, ਅਨਕ ਪਰਲੋ ਅਨਕ ਉਤਪਾਤ। ਅਨਕ ਜੀਅ ਜਾ ਕੇ ਗ੍ਰਹਿ ਮਾਹੇ, ਰਮਤ ਰਾਮ ਪੂਰਨ ਸਭ ਠਾਏ। ਅਨਕ ਮਾਇਆ ਜਾ ਕੀ ਲਖੀ ਨਾ ਜਾਏ, ਅਨਕ ਕਲਾ ਖੇਲੈ ਹਰ ਰਾਏ। ਅਨਕ ਧੁਨਤ ਲਲਤ ਸੰਗੀਤ, ਅਨਕ ਗੁਪਤ ਪ੍ਰਗਟੇ ਤੈ ਚੀਤ। ਸਭ ਤੇ ਊਚ ਭਗਤ ਜਾ ਕੈ ਸੰਗ, ਆਠ ਪਹਿਰ ਗੁਣ ਗਾਵਹਿ ਰੰਗ। ਅਨਕ ਅਨਾਹਦ ਆਨੰਦ ਚੁਨਕਾਰ, ਓਆ ਰਸ ਕਾ ਕਛ ਅੰਤ ਨ ਪਾਰ। ਸਤਿਪੁਰਖ ਸਤਿ ਅਸਥਾਨ, ਊਚ ਤੇ ਊਚ ਨਿਰਮਲ ਨਿਰਬਾਨ। ਆਪਣਾ ਕੀਆ ਜਾਣੈ ਆਪ, ਆਪੇ ਘਟ ਘਟ ਰਹਿਓ ਵਿਆਪ। ਕਿਰਪਾ ਨਿਧਾਨ ਨਾਨਕ ਦਇਆਲ, ਜਿਨ ਜਪਿਆ ਨਾਨਕ ਤੇ ਭਏ ਨਿਹਾਲ। ਕਿਰਪਾ ਨਿਧਾਨ ਨਾਨਕ ਦਿਆਲ, ਜਿਨ ਜਪਿਆ ਨਾਨਕ ਤੇ ਭਏ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।